ਹੁਣ ਆਹ ਟਾਈਮ ਫਾਇਦੇਮੰਦ ਵਾਲੀ ਕੀ ਹੈ ਜੀ? ਕੱਲੀ ਬਰਸਾਤ ਵੀ ਵੱਖਰੀ ਹੈ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। ਛੇ ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਇਤਨੀ ਵਧੀਆ ਹੋਊਗੀ। ਹੁਣ ਇਹਦੀ ਇਹਦੀ ਮੋਚਰਾ ਹੈ, ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕ- ਕਮੀ ਦੇਣੀ ਚਾਹੀਦੀ ਆ। ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਕੋਈ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਸੁੱਖ ਸੰਦੀ ਦੇ ਦਿਓ, ਮਹੀਨਾ ਕੁ ਲੋਕ ਫਸਲਾਂ ਸਾਂਭ ਲੈਣਾ। ਕੱਲ੍ਹ ਨੂੰ ਪਰਸੋਂ ਨੂੰ ਵੱਢ ਲੈਣੀ ਸੀ।
ਅੱਛਾ।
ਇਹਦਾ ਹੁਣ ਅ, ਵਿਸਾਖੀ ਆ ਗਈ ਸੀ, ਬਾਰਾਂ ਤੇਰਾਂ ਤਰੀਕ ਨੂੰ ਵੱਢ ਦੇਣੀ ਸੀ। ਹੁਣ ਇਹਦੇ ਨਾਲ ਚਾਰ ਦਿਨ ਪੰਜ ਦਿਨ ਸਿੱਲ ਪਈ, ਜੇ ਸਿੱਲ 'ਚ ਵੱਢਾਂਗੇ ਤਾਂ ਕਹਾਣੀ ਖਰੀਦੀ ਜਾਣੀ, ਉੱਥੇ ਮੰਡੀਆਂ 'ਚ ਰੁਲ ਜੂ।
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, ਚਾਲੀ ਦੇ ਨ- ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਮ- ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ, ਤੇ ਵਧੀਆ ਮਾਹੌਲ ਸੀਗਾ। ਤੇ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਇਹ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਹੈ ਗਰਮੀ ਨੂੰ।